ਮੈਨੂੰ ਨਾ ਬੜੇ ਮੈਸੇਜ ਆਉਂਦੇ ਨੇ ਫੇਸਬੁੱਕ ਤੇ। YouTube ਤੇ ਆਉਣ ਤੋਂ ਪਹਿਲਾਂ ਮੈਂ ਫੇਸਬੁੱਕ ਤੇ ਜਿਹੜੀਆਂ ਆਪਣੇ ਕੰਮ ਬਾਰੇ ਦੱਸਦੀ ਹੁੰਦੀ ਸੀ, ਵੀਡੀਓ ਪਾਉਂਦੀ ਹੁੰਦੀ ਸੀ, ਤੇ ਮੈਨੂੰ ਬੜੇ ਮੈਸੇਜ ਆਉਂਦੇ ਸੀ ਕਿ ਬਈ ਇਹਨਾਂ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਘਾਟਾ ਆ, ਨੁਕਸਾਨ ਹੁੰਦਾ ਆ। ਤੇ ਜੇ ਨੁਕਸਾਨ ਦੀ ਗੱਲ ਕਰੀਏ ਤਾਂ ਨੁਕਸਾਨ ਆਪਾਂ ਨੂੰ ਜਿਹੜਾ ਉਹ ਉਦੋਂ ਹੁੰਦਾ ਆ ਜਦੋਂ ਆਪਾਂ ਆਪਾਂ ਬਿਨਾਂ ਜਾਣਕਾਰੀ ਤੋਂ ਜਿਹੜਾ ਕੰਮ ਆ ਉਹ ਕੋਈ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਸ਼ੁਰੂ ਕਰ ਲੈਂਦੇ ਹਾਂ। ਤੇ ਜੇ ਆਪਾਂ ਆਪਣੀ ਗੱਲ ਕਰੀਏ ਤਾਂ ਆਪਾਂ ਜਿਹੜਾ ਇਹ ਕੰਮ ਆ, ਇਹ ਤਕਰੀਬਨ ਦੋ ਸਾਲ ਜਿਹੜਾ ਆਪਾਂ ਕੀਤਾ, ਵੀਹ ਪੱਚੀ ਮੁਰਗੀਆਂ, ਤੀਹ ਪੈਂਤੀ ਮੁਰਗੀਆਂ ਤੋਂ ਜਿਹੜਾ ਕੰਮ ਸਟਾਰਟ ਕੀਤਾ, ਤੇ ਹੁਣ ਜਾ ਕੇ ਜਿਹੜਾ ਆਪਾਂ ਅੱਗੇ ਵਧਾਉਣ ਦੀ ਜਿਹੜੀ ਆ ਉਹ ਕੀਤੀ ਆ ਕੋਸ਼ਿਸ਼। ਤੇ ਫਿਲਹਾਲ ਮੇਰੇ ਕੋਲ ਜਿਹੜੀਆਂ ਪੰਜਾਹ ਮੁਰਗੀਆਂ ਨੇ, ਤੇ ਮੈਨੂੰ ਹੁਣ ਇੰਨੀ ਕੁ ਜ਼ਿਆਦਾ ਮਤਲਬ ਇਹਨਾਂ ਦੀ ਜਿਹੜੀ ਜਾਣਕਾਰੀ ਹੋ ਗਈ ਆ ਵੀ ਮੈਨੂੰ ਘਾਟਾ ਨਹੀਂ ਪਊਗਾ, ਹੈ ਨਾ, ਬਈ ਮੈਨੂੰ ਜਿਹੜਾ ਘਾਟਾ ਨਹੀਂ ਪੈਂਦਾ, ਤੇ ਇੰਨੀ ਕੁ ਜਾਣਕਾਰੀ ਹੋ ਗਈ ਆ ਇਹ ਦੋ ਸਾਲਾਂ 'ਚ। ਜਿਹੜੇ ਪੱਕੇ ਗਾਹਕ ਨੇ, ਠੀਕ ਆ, ਜਿਨ੍ਹਾਂ ਨੂੰ ਜਿਹੜੇ ਆਂਡੇ ਉਹ ਚਾਹੀਦੇ ਹੁੰਦੇ ਨੇ, ਪੱਕੇ ਗਾਹਕ ਲੱਗੇ ਹੋਏ ਨੇ। ਸਰਦੀਆਂ ਵਿੱਚ ਤਾਂ ਇੰਨੀ ਕੁ ਜ਼ਿਆਦਾ ਇਹਨਾਂ ਦੇ ਆਂਡਿਆਂ ਦੀ ਜਿਹੜੀ ਡਿਮਾਂਡ ਹੁੰਦੀ ਆ ਵੀ ਕਈ ਗਾਹਕ ਆ ਜਿਹੜੇ ਮੁੜ ਕੇ ਜਾਂਦੇ ਨੇ, ਤੇ ਜਿਹੜੀ ਬੁਕਿੰਗ ਆ ਉਹ ਪਹਿਲਾਂ ਹੀ ਹੋ ਜਾਂਦੀ ਆ। ਸੋ ਜੇ ਆਪਾਂ ਨੁਕਸਾਨ ਦੀ ਗੱਲ ਕਰੀਏ ਤਾਂ ਨੁਕਸਾਨ ਦਾ ਇਹੀ ਆ ਕਿ ਤੁਸੀਂ ਜਾਣਕਾਰੀ ਜਿਹੜੀ ਪੂਰੀ ਲੈ ਕੇ ਕੋਈ ਵੀ ਕੰਮ ਆ ਉਹ ਸ਼ੁਰੂ ਕਰੋ। ਅਧੂਰੀ ਜਾਣਕਾਰੀ ਤੋਂ ਬਿਨਾਂ ਜਿਹੜਾ ਕੰਮ ਆ ਉਹ ਸ਼ੁਰੂ ਨਾ ਕਰੋ, ਤੇ ਕੋਈ ਵੀ ਕੰਮ ਆ ਉਹਦੇ ਵਿੱਚ ਘਾਟਾ ਪਊਗਾ ਹੀ, ਹੈ ਨਾ, ਜਦੋਂ ਆਪਾਂ ਨੂੰ ਜਾਣਕਾਰੀ ਹੈ ਨਹੀਂ ਤੇ ਗਾਹਕ ਹਜੇ ਲੱਗੇ ਨਹੀਂ। ਹੁਣ ਆਪਾਂ ਕੋਈ ਪਹਿਲਾਂ ਹੀ ਕੋਈ ਬਹੁਤ ਜ਼ਿਆਦਾ ਮਤਲਬ ਕੰਮ ਸਟਾਰਟ ਕਰ ਲਈਏ, ਆਪਣੇ ਪੈਸੇ ਚੱਕ ਕੇ ਲਾ ਲਈਏ ਜਾਂ ਕਿੱਦਾਂ, ਹੈ ਨਾ।